ਲਓ ਜੀ, ਜਰਾ ਤੁਸੀਂ ਚੈੱਕ ਕਰੋ ਕੇਸਗੜ੍ਹ ਸਾਹਿਬ ਤੇ ਉਹਦੇ ਬਾਹਰ ਮੇਨ ਰੋਡ ਦੇ ਹਾਲਾਤ, ਜੋ ਕਿ ਘੰਟੇ ਕੁ ਦੀ ਬਰਸਾਤ ਦੇ ਬਾਅਦ 'ਚ, ਹਰ ਬਰਸਾਤ ਦੇ ਬਾਅਦ ਚਾਹੇ ਘੰਟਾ ਹੋਵੇ ਚਾਹੇ ਅੱਧਾ ਘੰਟਾ ਹੀ ਕਿਉਂ ਨਾ ਹੋਵੇ, ਥੋੜ੍ਹੀ ਜਿਹੀ ਦੱਬ ਕੇ ਬਰਸਾਤ ਪੈ ਗਈ, ਇਹ ਇਹ ਹਾਲਾਤ ਇਹਦੇ ਬਣ ਜਾਂਦੇ ਆ। ਔਰ ਇਹ ਇਹ ਨਹੀਂ ਵੀ ਇਸੇ ਬਰਸਾਤ ਦਾ ਹਾਲ ਹੈ, ਪਿਛਲੇ ਸਾਲ ਵੀ ਇਹੀ ਹਾਲ ਸੀਗਾ, ਉਹ ਤੇ ਪਿਛਲੇ ਸਾਲ ਵੀ ਇਹੀ ਹਾਲ ਤਾ। ਲੇਕਿਨ ਕਹਿ ਲਓ ਕਿਸੇ ਨੂੰ ਕੀ ਜ਼ਰੂਰਤ ਪਈ ਹੈ, ਹੈਂ। ਉੱਦਾਂ ਕਹਿੰਦੇ ਆ ਜੀ ਕਮੇਟੀ ਅਨੰਦਪੁਰ ਸਾਹਿਬ ਦੀ ਬੜਾ ਵਧੀਆ ਕੰਮ ਕਰ ਰਹੀ ਹੈ, ਇਹ ਕੰਮ ਉਹਨਾਂ ਦੇ ਦਿਖੇ ਰਹੇ ਆ ਤੁਹਾਡੇ। ਚੰਗੀ ਭਲੀ ਇੱਥੇ ਇਹਦੇ ਕੰਧ ਦੇ ਨਾਲ ਨਾਲ ਬਣੀ ਹੋਈ ਹੈ ਨਾਲੀ, ਲੇਕਿਨ ਪਾਣੀ ਦਾ ਨਿਕਾਸ ਹੀ ਨਹੀਂ ਕਿਤੇ ਪਾਸੇ ਤੋਂ। ਆ ਦੇਖੋ ਕਿੱਦਾਂ ਲੋਕ ਪਰੇਸ਼ਾਨ ਹੋ ਕੇ ਆ ਰਹੇ। ਆ ਦੇਖੋ ਹਾਲਾਤ, ਗੱਡੀ ਆਊਗੀ ਤਾਂ ਕੋਈ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਡੁੱਬੀ ਵੀ, ਇੱਕ ਤਾਂ ਸਾਹਮਣੇ ਆ ਚੱਲੀਆਂ ਵੀ ਆ। ਦੂਰ ਕਿਉਂ ਜਾਣਾ, ਆਪਣੀ ਗੱਡੀ ਖੜੀ ਹੈ। ਚਲੋ ਇਹ ਤਾਂ ਮੈਂ ਫਿਰ ਵੀ ਉੱਪਰ ਆ ਕੇ ਖੜਾਈ ਹੈ ਥੋੜ੍ਹੀ ਅੱਗੇ, ਜਦ ਇੱਥੇ ਜੋ ਨਿਕਲਦੀ ਨਾ ਗੱਡੀ ਪੂਰੀ ਵਿੱਚ ਡੁੱਬਦੀ ਹੈ ਇੱਕ ਵਾਰ। ਇਹ ਹਾਲਾਤ ਹੈ ਜੀ ਅੱਜ। ਇਹ ਨਹੀਂ ਕੋਈ ਪੁਰਾਣੀ ਵੀਡੀਓ, ਸਤਾਰਾਂ ਅਗਸਤ ਦਿਨ ਸ਼ਨੀਵਾਰ ਤੇ ਟਾਈਮ ਕਰੀਬ ਕਰੀਬ ਦੋ ਵਜੇ ਦੇ ਕਰੀਬ, ਘੰਟਾ ਖੰਡ ਮਸੀ ਬਾਰਿਸ਼ ਪਈ ਹੈ ਤੇ ਹਾਲਾਤ ਤੁਹਾਡੇ ਸਾਹਮਣੇ ਹੈ। ਦੇਖੋ ਨਜ਼ਾਰਾ, ਇਹ ਸਾਡੀ ਤਰੱਕੀ ਹੈ ਤੇ ਇਹ ਅਸੀਂ ਅਨੰਦਪੁਰ ਸਾਹਿਬ ਨੂੰ ਰਿਪਰੈਜ਼ੈਂਟ ਕਰਦੇ ਆ ਵੀ ਸਾਡਾ ਇਹ ਹਾਲਾਤ ਹੈ। ਇੱਧਰ ਗੱਡੀ ਕੋਈ ਟਰਨ ਕਰਦੀ ਹੈ ਨਾ ਤਾਂ ਮੈਂ ਤੁਹਾਨੂੰ ਦਿਖਾਨਾ, ਸ਼ਾਇਦ ਇੱਕ ਉਹ ਇਨੋਵਾ ਆਈ ਹੈ ਪੀ ਬੀ ਜ਼ੀਰੋ ਅੱਠ, ਤੇ ਤੁਹਾਨੂੰ ਦਿਖਾਉਂਦੇ ਆ ਵੀ ਹਾਲਾਤ ਕਿਆ ਹੈ ਇਹਦੇ। ਇਹ ਵੀ ਚਲੋ ਉੱਚੀ ਗੱਡੀ ਹੈ, ਬਚਾਅ ਹੋ ਜਾਂਦਾ, ਜਿਹੜਾ ਵਿਚਾਰਾ ਹੋ ਜਾ ਉਹ ਤਾਂ ਫਿਰ ਖਰਾਬ ਕਰਕੇ ਬਹਿ ਜੂਗਾ ਇੱਥੇ। ਇਹ ਹਾਲਾਤ ਹੈ ਜੀ ਇਹ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜੋ ਨਾਲ ਲੱਗਦੀ ਸੜਕ ਹੈ ਉਹਦੇ ਕਿਆ ਹਾਲ ਹੈ।